ਕੰਪਨੀ ਬਾਗ ਵਿਖੇ ਮਹਾਰਾਜਾ ਰਣਜੀਤ ਸਿੰਘ ਲਾਨ ਟੈਨਿਸ ਕੰਪਲੈਕਸ, ਜਿੱਥੇ ਬੱਚੇ ਅਤੇ ਜਵਾਨ ਟੈਨਿਸ ਦੀ ਪ੍ਰੈਕਟਿਸ ਕਰਨ ਲਈ ਆਉਂਦੇ ਹਨ। ਇੱਥੇ ਆਏ ਦਿਨ ਟੈਨਿਸ ਮੁਕਾਬਲੇ ਕਰਵਾਏ ਜਾਂਦੇ ਹਨ, ਜਿਸ ਵਿੱਚ ਦੂਰੋਂ ਨੇੜਿਓਂ ਖਿਡਾਰੀ ਭਾਗ ਲੈਂਦੇ ਹਨ। ਪਰ ਦੇਖਣ ਵਿੱਚ ਇਹ ਆਇਆ ਕਿ ਇਸ ਕੰਪਲੈਕਸ ਨੂੰ ਆਉਣ ਵਾਸਤੇ ਦੋ ਜਾਂ ਚਾਰ ਪਹੀਆ ਵਾਹਨਾਂ ਲਈ ਕੋਈ ਰਾਸਤਾ ਨਹੀਂ ਹੈ। ਬੈਰੀਗੇਟ ਲਗਾ ਕੇ ਸਾਰੇ ਰਸਤੇ ਬੰਦ ਕੀਤੇ ਹੋਏ ਹਨ। ਸਿਰਫ ਪੈਦਲ ਹੀ ਟੈਨਿਸ ਗਰਾਊਂਡ ਵਿੱਚ ਪਹੁੰਚਿਆ ਜਾ ਸਕਦਾ ਹੈ। ਇਸ ਵੱਲ ਧਿਆਨ ਦੇਣ ਦੀ ਲੋੜ ਹੈ।
ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਲਾਨ ਟੈਨਿਸ ਕੰਪਲੈਕਸ, ਇਸ ਕੰਪਲੈਕਸ ਦੇ ਵਿੱਚੋਂ ਇੰਟਰਨੈਸ਼ਨਲ ਪੱਧਰ ਦੇ ਖਿਡਾਰੀ ਅੱਜ ਕੱਲ੍ਹ ਪ੍ਰਿਪੇਅਰ ਕਰ ਰਹੇ ਹਨ। ਔਰ ਜਿਵੇਂ ਕਿ ਅਸੀਂ ਇਹਨਾਂ ਦੇ ਕੰਪੀਟੀਸ਼ਨ ਵਗੈਰਾ ਕਵਰ ਕਰਦੇ ਹਾਂ, ਵੇਖਣ ਵਿੱਚ ਇਹੀ ਆਉਂਦਾ ਕਿ ਇੰਟਰ ਸਕੂਲ ਕੰਪੀਟੀਸ਼ਨ ਹੋਣ ਜਾਂ ਇੰਟਰ ਸਿਟੀ ਕੰਪੀਟੀਸ਼ਨ ਹੋਣ, ਕਾਫੀ ਵਧੀਆ ਤਰੀਕੇ ਨਾਲ ਇੱਥੇ ਹੋਸਟ ਹੁੰਦੇ ਨੇ ਔਰ ਇੱਕ ਮੈਨੇਜਮੈਂਟ ਜਿਹੜੀ ਹੈਗੀ ਹੈ ਇਹਨਾਂ ਦੀ, ਉਹ ਵੀ ਵਧੀਆ ਤਰੀਕੇ ਨਾਲ ਉਹਨਾਂ ਨੂੰ ਔਰਗਨਾਈਜ਼ ਕਰਵਾਉਂਦੀ ਹੈ। ਵੇਖਣ ਵਿੱਚ ਸਿਰਫ ਇਹ ਚੀਜ਼ ਆਈ ਹੈ ਕਿ ਜਿਹੜਾ ਇਹ ਕੰਪਲੈਕਸ ਹੈ, ਇਸ ਕੰਪਲੈਕਸ ਨੂੰ ਕੰਪਨੀ ਬਾਗ ਦੇ ਅੰਦਰ ਆਉਣ ਦਾ ਕੋਈ ਵੀ ਰਸਤਾ ਨਹੀਂ ਮਿਲਿਆ ਹੋਇਆ। ਸੜਕਾਂ ਤੁਹਾਨੂੰ ਅਸੀਂ ਦਿਖਾਈਆਂ, ਦੋ ਤਿੰਨ ਬੈਰੀਕੇਡਸ ਦਿਖਾਏ ਆ, ਗੇਟਸ ਦਿਖਾਏ ਆ ਕਿ ਹੈਗੇ ਤੇ ਹੈ ਗੇਟਸ, ਲੇਕਿਨ ਇੱਥੇ ਤੱਕ ਪਹੁੰਚਣ ਲਈ ਰਸਤਾ ਕੋਈ ਨਹੀਂ। ਜੇ ਇੰਟਰਨੈਸ਼ਨਲ ਲੈਵਲ ਦੇ ਅਸੀਂ ਪਲੇਅਰਸ ਇਕੱਠੇ ਕਰ ਰਹੇ ਹਾਂ, ਦੇਸ਼ ਨੂੰ ਕੁਝ ਦੇਣ ਲੱਗੇ ਹਾਂ ਆਪਣੇ ਵੱਲੋਂ, ਤੇ ਘੱਟੋ ਘੱਟ ਉਹਨਾਂ ਦੇ ਪਹੁੰਚਣ ਦਾ ਜਿਹੜਾ ਰਸਤਾ ਹੈ, ਉਹਨੂੰ ਤਾਂ ਈਜ਼ੀ ਕਰ ਦਈਏ। ਪੇਸ਼ੈਂਟ ਕੋਈ ਇੱਥੇ ਹੋ ਜਾਵੇ, ਕੋਈ ਕਿਸੇ ਨੂੰ ਕੋਈ ਹਾਦਸਾ ਹੋ ਜਾਵੇ, ਤੇ ਐਂਬੂਲੈਂਸ ਤੱਕ ਅੰਦਰ ਨਹੀਂ ਆ ਸਕਦੀ। ਬੜੀ ਅਜੀਬ ਜਿਹੀ ਗੱਲ ਹੈਗੀ ਹੈ ਕਿ ਕਾਰਪੋਰੇਸ਼ਨ ਇਹਨੂੰ ਮੇਨਟੇਨ ਕਰ ਰਿਹਾ ਹੈ ਔਰ ਕਾਰਪੋਰੇਸ਼ਨ ਦੇ ਅੰਡਰ ਅਗਰ ਇਹ ਪਲੇਇੰਗ ਗਰਾਊਂਡ ਜਿਹੜਾ ਹੈ ਆਉਂਦਾ ਮੇਨਟੇਨੈਂਸ 'ਚ ਹੋਵੇ, ਉੱਥੇ ਤੱਕ ਆਉਣ ਦਾ ਰਸਤਾ ਤੇ ਉਹ ਦੇਣ। ਬੜੀ ਮੁਸ਼ਕਿਲ ਹੈਗੀ ਹੈ ਔਰ ਖਿਡਾਰੀਆਂ ਨੂੰ ਵੀ ਇਹ ਦਿੱਕਤ ਆਉਂਦੀ ਹੈ ਕਿ ਜੋ ਗੱਡੀਆਂ 'ਚ ਆਏ ਹੁੰਦੇ ਨੇ ਜਾਂ ਜਿਹੜੇ ਬਜ਼ੁਰਗ ਗੱਡੀਆਂ 'ਚ ਆਏ ਹੁੰਦੇ ਨੇ ਜਾਂ ਜਿਹੜੇ ਮੈਂਬਰਸ ਹੈਗੇ ਆ, ਸੀਨੀਅਰ ਮੈਂਬਰਸ ਅਗਰ ਗੱਡੀਆਂ 'ਚ ਆਏ ਨੇ, ਤਾਂ ਉਹ ਗੱਡੀਆਂ ਇੱਥੇ ਤੱਕ ਨਹੀਂ ਆ ਸਕਦੀਆਂ। ਇੱਕ ਛੋਟਾ ਜਿਹਾ ਰਾਹ ਤੁਸੀਂ ਵੇਖਿਆ ਜਿਹੜਾ ਦਰਖਤ ਦੇ ਨਾਲ ਬਣਿਆ ਹੋਇਆ ਹੈ, ਜਿਸ 'ਚੋਂ ਸਿਰਫ ਇੱਕ ਟੂ ਵੀਲਰ ਹੀ ਲੰਘ ਸਕਦਾ ਹੈ। ਕੈਮਰਾ ਪਰਸਨ ਨਰੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।